ਇਹਦਾ ਮੈਂ ਪੀਜੀਆਈ 'ਚ ਵੀ ਗੱਲ ਹੋ ਗਈ ਹੈ ਮੇਰੀ, ਤੇ ਉਹ ਜਿਹੜੇ ਤੁਹਾਡੇ ਡਾਕਟਰ ਆ ਉਹ ਵੀ ਸਮਝੋ।
ਆਈ ਹੈ ਬਿਟੀਆ ਆਪਣੀ?
ਹਾਂਜੀ।
ਬੇਟੀ ਆ ਗਈ?
ਹਾਂ, ਉਹ ਆ ਗਈ, ਆਉਂਦੇ ਆ ਗਈ ਜੇ।
ਡਾਕਟਰ ਸਾਹਿਬ ਉਧਰ, ਡਾਕਟਰ ਸਾਹਿਬ ਉਧਰ, ਡਾਕਟਰ ਸਾਹਿਬ ਉਧਰ, ਡਾਕਟਰ ਸਾਹਿਬ ਉਧਰੋਂ ਦੀ, ਡਾਕਟਰ ਸਾਹਿਬ ਉਧਰੋਂ ਦੀ ਜਾਓ, ਉਧਰੋਂ ਦੀ ਜਾਓ।
ਉਹ ਜਿਹੜਾ ਡਾਕਟਰ ਸਾਹਿਬ ਆਓ, ਡਾਕਟਰ ਸਾਹਿਬ ਇੱਥੇ ਆਓ। ਹਾਂਜੀ, ਇੱਧਰ ਆਓ।
ਉਹ ਆਧਾਰ ਕਾਰਡ ਚਾਹੀਦਾ ਸੀਗਾ। ਉਹ ਬਿਟੀਆ ਨਾਲ ਮੇਰੀ ਗੱਲ ਹੋਈ ਸੀ। ਇਹ ਬੇਟੀ
ਹਾਂਜੀ। ਆਧਾਰ ਕਾਰਡ ਉਹ ਵੀਰਾ ਲਿਆਉਂਦਾ, ਹਾਂ, ਲੈ ਗਿਆ ਬੇਟੀ ਨੂੰ ਲੈਣ।
ਕੋਈ ਗੱਲ ਨਹੀਂ, ਇਹਦਾ ਸਾਰਾ ਇਲਾਜ ਕਰਾ ਕੇ ਦੇਵਾਂਗੇ।
ਨਹੀਂ ਭਾਈ, ਹੁਣ ਇਲਾਜ ਦੀ ਲੋੜ ਚਾਹੀਦੀ ਸਾਨੂੰ, ਸਾਡੇ ਬੱਚੇ ਦਾ ਇਲਾਜ ਹੋਣਾ ਚਾਹੀਦਾ।
ਬੱਚੇ ਦਾ ਇਲਾਜ ਪੂਰਾ ਹੋਏਗਾ ਔਰ ਪੀਜੀਆਈ ਦੇ ਡਾਕਟਰ ਨਾਲ ਮੇਰੀ ਗੱਲ ਹੋ ਗਈ ਆ। ਉਹ ਇਹਨਾਂ ਦੇ ਸਾਡੇ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਰਾ ਇਲਾਜ ਗਾਈਡ ਕਰਕੇ ਜਦੋਂ ਇਹਨੂੰ ਲੋੜ ਪੈਗੀ ਉੱਥੇ ਭੇਜਾਂਗੇ, ਲੇਕਿਨ ਉੱਥੋਂ ਇੱਥੇ ਆ ਜਾਇਆ ਕਰੇਗਾ, ਤੁਹਾਨੂੰ ਘਰ ਦੇ ਨੇੜੇ ਆ।
ਰਾਜੀ ਦਾ ਕੰਮ
ਇਹ ਨਾ ਜਿਹੜੇ ਦਾਨੀ ਸੱਜਣਾ ਵੱਲੋਂ ਤੁਹਾਡੇ ਵਾਸਤੇ ਹੋਰ ਜਿਹੜਾ ਘਰ ਦੇ ਥੋੜੇ ਮੋਟੇ ਔਖੇ ਵੇਲੇ ਲਈ 50,000 ਰੁਪਏ ਤੁਹਾਡੇ ਚੈੱਕ ਹੈ।
ਸਰ ਸਾਹਮਣੇ ਸਰ,
ਹਾਂ, ਜਿਹੜੀ ਸਰਕਾਰੀ ਮਦਦ ਆਣੀ ਉਹ ਵੀ ਆਊਗੀ, ਉਹ ਵੀ ਆਊਗੀ।
ਸਰ ਸਰ ਸਾਹਮਣੇ ਚੈੱਕ, ਚੈੱਕ ਸਰ।
ਚੈੱਕ ਸਰ ਤਾਂ ਕਰ।
ਦੇਖੋ ਸਰ ਇੱਧਰ ਜੀ।
ਇਹ ਬੱਚੇ ਦੀ ਬਿਮਾਰੀ ਠੀਕ ਹੋਣ ਵਾਲੀ ਹੈ ਜੀ, ਇਹਨੂੰ ਪੂਰਾ ਇਹਦਾ ਇਲਾਜ ਕਰਕੇ ਠੀਕ ਕਰਾਂਗੇ, ਇਹਨੂੰ ਤੰਦਰੁਸਤ ਹੋ ਜਾਏਗਾ। ਹਾਂ, ਬਿਲਕੁਲ ਤੰਦਰੁਸਤ ਹੋ ਜਾਏਗਾ। ਲਓ, ਰੱਖ ਲਓ।
ਹਾਲਾਤ ਮਾੜੇ ਨੇ ਭਾਜੀ।
ਤੇ ਲੋਕਲ ਟੀਮ ਸੀ, ਸਿਵਲ ਸਰਜਨ, ਇਹ ਸਾਰੇ ਜਾ ਕੇ ਬੱਚੇ ਨੂੰ ਬੋਟ ਤੇ ਜਾ ਕੇ ਲੈ ਕੇ ਆਏ ਸੀ ਤੇ ਹੁਣ ਬੱਚਾ ਦਾਖਲ ਹੈ। ਔਰ ਇਹ ਜਿਹੜੇ ਪੀਜੀਆਈ ਦੇ ਡਾਕਟਰ ਹੈ, ਜਿਹੜੇ ਇਹਨਾਂ ਦੇ ਟ੍ਰੀਟਿੰਗ ਡਾਕਟਰ ਹੈਗੇ, ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਟੈਲੀ ਮੈਡੀਸਨ ਦੇ ਥਰੂ ਸਾਡੇ ਡਾਕਟਰਸ ਨਾਲ ਕਰਕੇ ਕੋਲੈਬੋਰੇਟ, ਜਦੋਂ ਲੋੜ ਪਏਗੀ ਪੀਜੀਆਈ ਭੇਜਾਂਗੇ, ਨਹੀਂ ਤਾਂ ਉਹਨਾਂ ਨੂੰ ਘਰ ਦੇ ਨੇੜੇ ਰੱਖ ਕੇ ਬਾਕੀ ਵੀ ਸਰਕਾਰ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰੇਗੀ ਜੀ, ਕਿਉਂਕਿ ਇੱਕ ਰਾਜ ਮਜ਼ਦੂਰ ਦਾ ਘਰ ਹੈ ਤੇ ਉਹਨਾਂ ਦੇ ਬਾਕੀ ਹੜ੍ਹਾਂ ਦੇ ਵਿੱਚ ਨੁਕਸਾਨ ਬਹੁਤ ਹੋਇਆ ਇਹਨਾਂ ਦਾ ਸਾਰਾ। ਇਹਨਾਂ ਦੇ ਘਰ ਦਾ ਵੀ ਜਿਹੜਾ ਹੈਗਾ ਰਿਪੇਅਰ ਦਾ, ਹੋਰ ਇਹਨਾਂ ਦਾ ਜਿਹੜਾ ਜਿੰਨੀ ਵੀ ਕੋਈ ਦਿੱਕਤ ਹੈ, ਸਮਾਨ ਵੀ ਖਰਾਬ ਹੋਇਆ ਸਾਰਾ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗੇ, ਸਾਰਾ ਕੁਛ ਇਹਨਾਂ ਦੀ ਪੂਰੀ ਮਦਦ ਕਰਾਂਗੇ। ਔਰ ਬੱਚੇ ਦੀ ਜਿਹੜੀ ਕੰਡੀਸ਼ਨ ਹੈ ਉਹ ਇਸ ਵੇਲੇ ਆਪਾਂ ਨੂੰ ਲੱਗਦਾ ਬਹੁਤ ਚਿੰਤਾ ਵਾਲੀ ਗੱਲ ਹੈਗੀ ਆ, ਲੇਕਿਨ ਇਹ ਠੀਕ ਹੋਣ ਵਾਲੀ ਆ। ਇਹਨੂੰ ਕਿਉਰੇਬਲ ਕਹਿੰਦੇ ਹਾਂ ਅਸੀਂ, ਜਿਹੜਾ ਜੜ੍ਹੋਂ ਠੀਕ ਹੋ ਸਕਦਾ ਇਹਦਾ। ਉਹ ਪੂਰੇ ਡਾਕਟਰਾਂ ਦੀ ਜਿਹੜੀ ਹੈਗੀ ਆ, ਅਸੀਂ ਵਧੀਆ ਤੋਂ ਵਧੀਆ ਟ੍ਰੀਟਮੈਂਟ ਦੇ ਕੇ ਇਹਨੂੰ ਜਿੰਨਾ ਮਰਜ਼ੀ ਖਰਚਾ ਹੋਵੇ ਸਾਰਾ ਸਰਕਾਰ ਕਰੇਗੀ ਔਰ ਇਹ ਬੱਚਾ ਪੂਰਾ ਤੰਦਰੁਸਤ ਹੋ ਕੇ ਇੱਕ ਨਾਰਮਲ ਲਾਈਫ ਲੀਡ ਕਰ ਸਕੇ ਜੀ। ਤੇ ਪੂਰਾ ਅਸੀਂ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਔਰ ਪੂਰਾ ਕਰਾਂਗੇ ਜੀ। ਮੈਂ ਮੀਡੀਆ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜੋ ਉਹਨਾਂ ਨੇ ਜਿਹੜਾ ਹੈਗਾ ਇਸ ਪ੍ਰੌਮਪਟ ਐਕਸ਼ਨ ਲਿਆ ਸੀ। ਹਾਂਜੀ, ਹਾਂ, ਤੁਸੀਂ ਬੋਲੋ,
ਇੱਕ ਸਾਲ ਹੋ ਗਿਆ ਨਿਆਣੇ ਘਰੇ ਬੈਠਾ, ਪੜ੍ਹਾਈ ਵੀ ਬੰਦ।
ਅਮਰਿੰਦਰ, ਅਮਰਿੰਦਰ
ਇਹ ਕੁਛ ਕਹਿਣਾ ਚਾਹੁੰਦੇ ਹੋ?
ਇਹ ਬਿਟੀਆ।
ਮਾਈਕ
ਮੈਂ ਮੁੱਖ ਮੰਤਰੀ ਸਾਹਿਬ ਜੀ ਦਾ ਤੇ ਸਿਹਤ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ, ਜਿਨ੍ਹਾਂ ਸਾਡੇ ਬੱਚੇ ਦੀ ਇੰਨੀ ਜ਼ਿਆਦਾ ਹੈਲਪ।
ਦੁਬਾਰਾ ਸੈੱਟ ਕਰਨਾ।
ਇਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਗਰੀਬਾਂ ਦੀ ਇੰਨੀ ਜ਼ਿਆਦਾ ਹੈਲਪ ਕੀਤੀ। Thank you so much ਜੋ ਇੱਥੇ ਪਹੁੰਚਣ ਲਈ।
ਹਾਂ, ਤੁਹਾਨੂੰ ਇੱਕ 50,000 ਰੁਪਏ ਚੈੱਕ ਵੀ ਦਿੱਤਾ ਜੀ। ਰੱਖਿਆ ਰੱਖਿਆ।
ਇਹ ਵੀ ਤੁਸੀਂ ਨਾ ਤੁਹਾਡੇ ਆਪਣੇ ਖਰਚੇ ਪਾਣੀ ਲਈ ਹੈ, ਤੁਹਾਨੂੰ ਘਰ ਦਾ ਜਿਹੜਾ ਵੀ ਤੁਹਾਡਾ ਕੋਈ ਸਮਾਨ ਖਰਾਬ ਹੋਇਆ, ਘਰ ਖਰਾਬ ਹੋਇਆ, ਉਹਦੇ ਪੈਸੇ ਵੀ ਸਰਕਾਰ ਵੱਲੋਂ ਆਉਣਗੇ।
ਸਰ ਸਾਹਮਣੇ, ਸਰ ਸਾਹਮਣੇ ਰੱਖੇ ਪਲੀਜ਼।
ਇਹ ਜੀ ਆਪਣਾ
ਸ਼ੁਭਮ, ਥੋੜਾ ਪਿੱਛੇ ਹੋ ਯਾਰ, ਥੋੜਾ ਥੋੜਾ ਪਿੱਛੇ ਹੋ। ਹਾਂ।
ਸਰ, ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਸਾਡਾ ਸਟਾਫ ਇਹ ਸਾਰਾ
ਸ਼ੁਭਮ ਯਾਰ, ਕੈਮਰਾ ਵਿੱਚ ਆਉਂਦਾ ਤੇਰੇ ਫਰੇਮ ਦੇ।
ਸਿਵਲ ਡਿਪਾਰਟਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਹਰ ਵਕਤ ਫੋਨ ਕਰਕੇ ਸਾਡੀ ਮਦਦ ਲਈ ਸਾਨੂੰ ਹੈਲਪ ਕਰਦੇ ਆ। Thank you so much.